ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਿਕ ਕਾਲਜ ਤੋਂ ਆ ਗਿਆ ਤੇ ਹੁਣ ਮੈਂ ਥਾਰ ਲੈ ਕੇ ਚੱਲਿਆ। ਅੱਜ ਤੁਹਾਨੂੰ ਇੱਕ ਉਹ ਚੀਜ਼ ਦਿਖਾਊਂਗਾ ਜਿਹੜੇ ਨਾ ਲੋਕ ਵਿੱਚ ਬੜੇ ਕਮੈਂਟ ਕਰੀ ਜਾਂਦੇ ਤੇ ਆਏ ਆ ਫਲਾਣਾ ਧਮਕਾਣੀ ਆ, ਘਰ ਬਾਰੇ, ਮੇਰੇ ਬਾਰੇ ਬੋਲੀ ਜਾਂਦੇ ਆ, ਤੁਹਾਨੂੰ ਉਹ ਚੀਜ਼ ਦਿਖਾਊਂਗਾ ਮੈਂ। ਮੈਂ ਮੋਹਾਲੀ ਸਾਈਡ ਇੱਕ FLAT ਲੈ ਲਿਆ। ਉਹ ਹਾਲੇ ਪੂਰੀ ਜਗ੍ਹਾ ਡਿਵੈਲਪ ਨਹੀਂ ਹੋਈ ਹੈਗੀ, ਜਿਹੜੀ ਉਹ ਕਲੋਨੀ ਬਣੀ ਹੈ ਨਾ, ਉਹਨੂੰ ਘੱਟੋ ਘੱਟ ਸਾਲ ਡੇਢ ਸਾਲ ਹੋਰ ਲੱਗ ਜਾਣਾ। ਮੈਨੂੰ ਮੇਰੇ FLAT ਦੀ ਉਹ ਕੰਸੈਸ਼ਨ ਦੇ ਦਿੱਤੀ ਉਹਨਾਂ ਨੇ ਅਤੇ ਉਹ ਮੈਂ ਕਿਰਾਏ ਪਰ ਚੜ੍ਹਾ ਤਾ। ਅਤੇ ਹੁਣ ਉਹ ਜਦੋਂ ਕਿਰਾਏ ਪਰ ਚੜ੍ਹਾਇਆ, ਹੁਣ ਅੱਧੇ ਸਮਾਨ ਤੋਂ ਬਾਅਦ ਮੈਂ ਕਾਫੀ ਰੱਖਤਾ। ਇੱਕ ਅੱਜ ਇਨਵੇਟਰ ਲੈਣਾ, ਪੰਜ ਪੱਖੇ ਲੈਣੇ, ਫਿਰ ਆਉਣ ਵਾਲੇ ਸਮੇਂ 1-2 ਮਹੀਨੇ ਤੱਕ ਫਿਰ AC ਵੀ ਲੈ ਕੇ ਦੇਣੇ ਪੈਣੇ ਆ। ਖਰਚੇ 'ਤੇ ਖਰਚਾ, ਖਰਚੇ 'ਤੇ ਖਰਚਾ। ਮੈਂ ਕਿਹਾ ਚਾਬੀ ਹੈਗੀ ਇੱਧਰ ਪਈ ਆ, ਦਿਖਾਉਂਦੇ ਆ। ਵੈਸੇ ਅਸੀਂ ਤਿਆਰੀ ਸਾਡੀ ਪੂਰੀ ਤੀ, ਸਾਰਾ ਅਸੀਂ ਸੋਚ ਲਿਆ ਤਾਂ ਵੀ ਚੱਲਦੇ ਹਾਂ, ਪਰ ਹਲੇ ਉਹ ਤਾਂ ਉੱਥੇ ਹਲੇ ਜਿੰਮ ਬਣਨੀ ਆ, ਕਲੱਬ ਬਣਨਾ, ਪੂਰੀ ਜਿਹੜੀ ਪਾਰਕ ਪੂਰੀ ਡਿਵੈਲਪ ਹੋਣੀ ਆ। ਅੱਛਾ ਬਾਦਸ਼ਾਹ, ਉਹ ਦੇਖੀ ਗੱਡੀ ਥੱਲੇ ਨਾ ਕਰ ਕਿਤੇ। ਵੈਸੇ ਮੈਂ ਉਸ ਟਾਈਮ ਦਿਖਾਉਣਾ ਚਾਹੁੰਦਾ ਜਦੋਂ ਅਸੀਂ ਉੱਥੇ ਮੂਵ ਹੋਣਾ ਸੀ। ਮੈਂ ਕਿਹਾ ਚਲੋ ਚੱਲਦੇ ਹਾਂ, ਅੱਜ ਬਲੌਗ ਆਪਾਂ ਆਪਣੇ FLAT 'ਤੇ ਬਣਾਉਂਦੇ, ਦਿਖਾਉਂਦੇ ਤੁਹਾਨੂੰ। ਮੈਂ ਪੂਰਾ ਹਾਲੇ ਰਿਵੀਲ ਨਹੀਂ ਕਰੂੰਗਾ, ਜਦ ਅਸੀਂ ਆਪ ਮੂਵ ਹੋ ਜਾਵਾਂ ਫਿਰ ਤੁਹਾਨੂੰ ਦੱਸ ਦੂੰਗਾ ਕਿਹੜੀ ਜਗ੍ਹਾ। ਜੇ ਤੁਹਾਡੇ 'ਚ ਵੀ ਕਿਸੇ ਦਾ ਵਿਚਾਰ ਬਣਦਾ ਹੋਇਆ ਹੋਵੇ ਲੈਣੇ ਵਾਸਤੇ। ਬਾਕੀ ਗੱਲਾਂ ਉੱਧਰ ਇੱਥੇ ਜਾ ਕੇ ਨਾਲ ਦਿਖਾਉਂਦਾ, ਨਾਲੇ ਤੁਹਾਨੂੰ ਦੱਸਦਾ। ਮੈਂ ਬਹੁਤ ਬੰਦੇ ਦੀ ਸਲਾਹ ਲਿੱਤੀ ਆ, ਕੈਨੇਡਾ, ਅਮਰੀਕਾ, ਇੰਗਲੈਂਡ ਤੇ ਆਪਣੇ ਰਿਸ਼ਤੇਦਾਰਾਂ ਤੇ ਵੀ, ਤੇ ਸਭ ਨੇ ਕਿਹਾ ਠੀਕ ਹੈ। ਉਹ ਵੀ ਪੁੱਜ ਗਿਆ ਮੈਂ ਮਾਸੀ ਦੇ ਮੁੰਡੇ ਦੇ ਡੰਪ ਦੇ ਉੱਪਰ, ਇਹਨੂੰ ਨਾਲ ਬਿਠਾ ਲੂੰਗਾ ਤੇ ਫਿਰ ਪਹਿਲਾਂ ਪੱਖੇ ਤੇ ਇਨਵੇਟਰ ਚੱਕ ਕੇ ਲੈ ਕੇ ਆਈਏ। ਦੇਖ ਕੇ ਮੈਂ ਕਿਆ ਕੁਛ ਕਰਤਾ, ਕਿੰਨੇ ਕੁ ਕੰਮ ਪਹੁੰਚਿਆ, ਦੇਖ ਕੇ ਮੈਂ ਥੱਲੇ ਜਾ ਕੇ ਦੇਖ ਕੇ ਆਉਂਦਾ। ਦਫ਼ਤਰ ਬਣ ਰਿਹਾ ਸਾਡਾ ਇੱਥੇ, ਦਫ਼ਤਰ ਤਿਆਰ ਹੋ ਚੱਲਿਆ। ਹੁਣ ਵੱਡੇ ਵੱਡੇ ਕਾਰੋਬਾਰ ਅਸੀਂ ਇੱਥੇ ਸ਼ੁਰੂ ਦੇਖ ਕੇ ਕਰਨੇ ਫਿਰ। ਆਹ ਦਫ਼ਤਰ ਮੂਹਰੇ, ਪਿੱਛੇ ਕਮਰਾ ਹੈ ਵਿਦ ਰਸੋਈ, ਪਿੱਛੇ ਬਾਥਰੂਮ। ਇੱਧਰ ਦੇ ਪਰ ਅਸੀਂ ਪੂਰੀ ਨਿਗਾਹ ਰੱਖੇ ਕਰਨੀ ਸਾਰੇ ਕੰਮਕਾਰ ਦੀ। ਆਹ ਪਏ ਨੇ ਸਾਰੇ ਪੱਖੇ। ਬਣਾ ਬੜੀ ਵੀਡੀਓ, ਬਣਾ ਨਾ ਮਾੜੀ ਜਿਹੀ ਵੀਡੀਓ, ਚੱਕਰ ਤਾਂ ਨਹੀਂ ਕੋਈ।
ਇੱਕ ਊਸ਼ਾ ਦੇ ਲੈ ਕੇ ਗਏ।
ਇਹ ਕਿਹੜੀ ਕੰਪਨੀ? ਓਰੀਐਂਟ ਦੇ ਵੀ ਹੈਗੇ ਨਾ?
ਮਿਕਸ ਨੇ ਸਰ।
ਸਾਰੇ ਮਿਕਸ ਪਏ ਇੱਧਰ।
ਲੈ ਕੇ ਗਏ ਹੋਣੇ ਫੋਟੋ।
ਸਾਰੇ ਪਏ। ਉਹ ਪਏ ਉੱਧਰ ਹੈ।
18-19 ਪੱਖੇ ਲੈ ਗਏ ਤੇ ਯਾਰ।
ਆਹ ਪਏ ਆ।
ਗੁਰਦੁਆਰੇ ਜੀ।
ਲਓ ਜੀ, ਅਸੀਂ ਆਹ ਦੇਖ ਰਹੇ ਹਾਂ ਇੱਕ ਆਹ ਓਰੀਐਂਟ ਦਾ।
ਠੀਕ ਜੀ, ਆਹ ਵੀ ਦਿਖਾ ਦੇਣਾ, ਦੇਖਿਓ।
ਹਾਂਜੀ, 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 ਇੱਥੇ ਦੇਖ ਲੈ, ਦੇਖ ਲੈ ਜੀ।
ਨੀਚੇ।
ਹਾਂ, ਹਾਂ।
ਆਹ ਇੰਡੋ ਦਾ, ਇਹਦੀ ਰੇਂਜ ਘੱਟ ਹੈ।
ਲੈ ਲਿਆ ਆਪਾਂ ਨੇ ਪੰਜ ਪੱਖੇ, ਲੂਮੀਨਸ ਦਾ ਹੀ ਇਨਵੇਟਰ ਤੇ ਲੂਮੀਨਸ ਦੀ ਉਹ ਬੈਟਰੀ। ਚੱਕ ਤੇ ਫੱਟੇ ਅੱਜ। ਬਾਕੀ ਤੁਹਾਨੂੰ ਦੱਸਦਾ ਕਿੰਨੇ ਕਿੰਨੇ ਦਾ ਆਇਆ ਸਾਰਾ ਸਮਾਨ ਇਹ।
ਅਸੀਂ ਆ ਕੇ ਦੇਖਣ, ਏਸੀ ਦੇਖਣ ਆ ਗਏ ਇੱਧਰ। ਏਸੀ ਅਸੀਂ ਹੁਣ ਆਹ ਇੱਧਰ ਪਸੰਦ ਕੀਤੇ ਆਹ ਵਨ ਫੁੱਲ ਦੇ, 1 ਟਨ ਦਾ, 5 ਸਟਾਰ ਹੈ, 25,000 ਦਾ ਮਿਲ ਰਿਹਾ ਸਾਨੂੰ ਇਹ। ਹਾਂ, ਸਭ ਤੋਂ ਵਧੀਆ ਰੇਟ ਹੁੰਦਾ। ਮੈਂ ਤੁਹਾਨੂੰ ਦਿਖਾਉਂਦਾ ਦੁਕਾਨ ਦੁਬਾਰੇ ਬਾਹਰ ਤੋਂ। ਇਹ ਮੈਂ ਪਿੱਛੇ ਵੀ ਇੱਥੋਂ ਹੀ ਲੈ ਕੇ ਗਿਆ ਤਾ ਆਹ, ਤੁਸੀਂ ਮੇਰਾ ਪਿਛਲਾ ਵਲੌਗ ਦੇਖਿਆ ਹੋਵੇ। ਜਿਹੜੇ ਉਹ ਲੈ ਕੇ ਗਿਆ ਤਾ ਰੂਮ ਚਲਾਉਣ ਵਾਸਤੇ ਗੀਜ਼ਰ। ਆਹ ਹੁਣ ਇਹਦੇ ਕੋਲ ਏਸੀ ਇੱਧਰ ਪਏ ਆ, ਇਹ ਸਾਰੇ ਏਸੀ ਲੱਗੇ ਹੋਏ ਆ। ਆਹ ਹੈ ਇੱਧਰ ਆ ਲਿਕੋ, ਬਹੁਤ ਸਸਤਾ ਸਮਾਨ ਮਿਲਦਾ ਤੇ ਖਰੜ ਦੇ ਵਿੱਚ ਹੀ ਹੈ। ਚੱਲ ਵੀ ਚੱਲ। ਲਓ ਜੀ, ਮੈਂ ਪੁੱਜ ਗਿਆ ਤੇ ਉਹ ਜਿਹੜਾ ਦੂਜੇ ਨੰਬਰ ਵਾਲਾ ਮੇਰਾ FLAT ਆ, ਜਿਹੜਾ ਪਰਦੇ ਲੱਗੇ ਹੋਏ ਨਾ, ਥੱਲੇ ਕਿਸੇ ਹੋਰ ਦਾ। ਇੱਧਰ ਨੂੰ ਐਂਟਰੀ ਹੈ, ਇੱਥੇ ਰੱਖਣਾ ਸਮਾਨ ਹੁਣ ਅੰਦਰ। ਅਵਤਾਰ ਸਿੰਘ ਆ ਰਹੇ ਨੇ, ਮੇਨ ਇਲੈਕਟ੍ਰੀਸ਼ੀਅਨ, ਜਿਹੜੇ ਇੱਥੇ ਸਾਰਾ ਦੇਖਦੇ ਨੇ। ਲੈ ਭਾਈ ਲਿਆਂਦਾ ਇੱਧਰ, ਆਹ ਕਿਚਨ ਇੱਧਰ, ਬਾਕੀ ਮੁੰਡੇ ਰਹਿੰਦੇ ਇੱਥੇ। ਇੱਧਰ ਰੂਮ ਹੈ, ਆਹ ਸਾਹਮਣੇ ਨੂੰ ਬਾਲਕੋਨੀ ਇੱਧਰ ਦਿਖਦਾ, ਆਹ ਕਮਰਾ ਇੱਧਰ, ਆਹ ਕਮਰਾ। ਚੱਲੀਏ ਫਿਰ ਆਪਾਂ। ਠੀਕ ਹੈ ਅਵਤਾਰ ਜੀ, ਇੱਧਰ ਨੂੰ ਐਂਟਰੀ ਹੈ ਐਂ ਦੀ ਇੱਥੇ ਦੀ। ਤੇ ਮੁੰਡੇ ਰਹਿੰਦੇ, ਕਾਹਨੂੰ ਕਿਸੇ ਦੀ ਯਾਰ ਦਿਖਾਉਣੇ ਵਿੱਚ ਆ ਨਹੀਂ ਨਾ ਸਕਦਾ। ਇੱਧਰ ਸਾਹਮਣੇ ਵੀ ਆ ਪੂਰਾ ਰੈਡੀ ਹੋ ਰਿਹਾ ਨਾ ਸਾਰਾ ਆਹ। ਇੱਥੇ ਸਿਕਿਉਰਿਟੀ ਸਿਸਟਮ ਪੂਰਾ ਲੱਗਿਆ, ਕੈਮਰੇ ਕੁਮਰੇ ਲੱਗ ਗਏ ਇਹਨਾਂ ਦੇ ਸਾਰੇ, ਕਿਹੜਾ ਆਉਂਦਾ ਕਿਹੜਾ ਜਾਂਦਾ। ਇੱਧਰ ਸਾਹਮਣੇ ਆ ਪਾਰਕ ਆਹ ਤੇ ਉਹ ਸਾਹਮਣੇ ਆਪਣੇ ਵਾਲਾ ਉੱਥੇ ਲਿਖਿਆ ਹੋਇਆ ਇੱਧਰ। ਇਹ ਸਾਈਡ ਮੈਂ ਦਿਖਾ ਨਹੀਂ ਸਕਦਾ, ਦੂਜੀ ਸਾਈਡ, ਉਹ ਸਾਈਡ ਜਿੰਮ ਬਣਨੀ ਆ, ਕਲੱਬ ਬਣਨਾ। ਇਹ ਤਾਂ ਰੇਟ ਜਾਇਜ਼ ਜਾਇਜ਼ ਮਿਲਿਆ। ਬਾਕੀ ਮੈਂ ਘਰਾਂ ਜਾ ਕੇ ਵੀ ਦੱਸਦਾ, ਓਰੀਐਂਟ ਦਾ ਪੱਖਾ ਦਾ, ਲੂਮੀਨਸ ਦੀ ਬੈਟਰੀ ਦੀ, ਉਹ ਘਰਾਂ ਜਾ ਕੇ ਸਮਝਾਉਂਦਾ ਕਿਆ ਰੇਟ ਤੁਹਾਨੂੰ ਮਿਲੀ ਹੈ। ਸ਼ੁਕਰੀਆ ਬਾਈ ਤੇਰਾ ਬਹੁਤ ਬਹੁਤ।
ਠੀਕ ਹੈ, ਓਕੇ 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 ਓਕੇ, ਠੀਕ ਹੈ।
ਕਾਲੇ ਤੇ ਕਾਂ ਕਰੀ ਪਿੱਛੇ ਨਾ ਜਾਲੀ ਖੋਲਦੀ ਰਹਾ। ਲਓ ਜੀ, ਵੀਰ ਜੀ ਹੁਣੇ ਮਿਲਣ ਤੇ ਭੈਣ ਜੀ, ਤੇ ਕਿਹੜਾ ਖੁੰਨੀ ਮਾਜਰਾ ਗਏ ਤੁਸੀਂ?
ਹਾਂਜੀ ਹਾਂਜੀ, ਮਾਜਰਾ ਜੀ।
ਖੁੰਨੀ ਮਾਜਰਾ, ਠੀਕ ਹੈ, ਠੀਕ ਹੈ। ਆ ਜਾਓ ਕਦੇ ਪਿੰਡ, ਜ਼ਰੂਰ ਮਿਲ ਕੇ ਜਾਣਾ।
ਕੋਈ ਨਹੀਂ ਜੀ, ਆਉਂਗੇ ਆਉਂਗੇ, ਜ਼ਰੂਰ ਆਉਂਗੇ ਜੀ, ਆਣਾ ਤਾਂ ਜੀ ਵੀ ਆਉਂਗੇ ਹੁਣ।
ਠੀਕ ਹੈ, ਠੀਕ ਹੈ, ਠੀਕ।
ਤੁਹਾਨੂੰ ਮਿਲਣ ਆਉਂਗੇ ਸਪੈਸ਼ਲ, ਠੀਕ ਹੈ ਜੀ।
ਜ਼ਰੂਰ ਜ਼ਰੂਰ ਜ਼ਰੂਰ। ਓਕੇ ਵੀਰ ਜੀ, ਓਕੇ ਭੈਣ।
ਓਕੇ ਵੀਰੇ, ਓਕੇ, ਧੰਨਵਾਦ, ਧੰਨਵਾਦ।
ਚੰਡੀਗੜ੍ਹ ਤੋਂ ਟੈਂਕੀ ਫੁੱਲ ਕਰਾ ਲਈ ਗੱਡੀ ਦੀ, ਤੇ ਹੁਣ ਹੋ ਗਈ ਟੈਂਕੀ ਆਪਣੀ ਫੁੱਲ। ਉਹ ਲੈ, ਮਾਰਦੀ ਲਸ਼ਕਾਰੇ ਫੁੱਲ ਵਾਲੇ। ਅੱਜ ਖਰਚਾ ਬਹੁਤ ਹੋ ਗਿਆ ਭਾਈ। ਇਹ ਬੰਦੇ ਦੇ ਗੱਦੇ ਚੱਕੇ ਤੇ ਬੈੱਡ ਚੱਕੇ ਤੇ ਉਹਦੇ ਪੈਸੇ ਦੇਣਾ ਆ।
ਦੱਸ।
ਆਪੇ ਗਿਣ ਕੇ ਕੱਢ ਲੈ ਕਿੰਨੇ ਆ ਤੇਰੇ।
ਆ ਜਾਓ, ਬੈਠੋ, ਆ ਜਾਓ।
ਬਸ। ਲਓ ਭਾਈ, ਪੂਰੇ ਪੰਜਾਬ ਦੇ ਵਿੱਚੋਂ ਸਸਤੇ ਗੱਦੇ ਤੁਸੀਂ ਕਿੱਥੇ ਇੱਥੇ ਹੀ ਲੈ ਸਕਦੇ ਆ। ਗੱਦੇ, ਸੋਫੇ, ਜੋ ਵੀ ਸੈੱਟ ਹਰੇਕ ਤਰ੍ਹਾਂ ਦੇ। ਜੇ ਮੈਨੂੰ ਕਿਰਾਇਆ ਮਿਲਿਆ, ਮੈਂ ਕਿਹਾ ਜਿਹਦੇ ਜਿਹਦੇ ਆਧਾਰ ਨਿਬੇੜ ਦੇਵਾਂ।
ਨਾਲ ਬੈਠੋ।
ਨਾ, ਬਸ ਬਸ ਬਸ।
ਚਾਹ ਨਹੀਂ ਪੀਣੀ?
ਮੇਰੇ ਪਿੱਛੇ ਐਂਬੂਲੈਂਸ ਆ ਰਹੀ ਆ, ਉਹਨੂੰ ਕੋਈ ਸਾਈਡ ਨਹੀਂ ਦੇ ਰਿਹਾ ਹੈਗਾ। ਆਹ ਫਸੀ ਖੜੀ ਇੱਥੇ ਸ਼ੀਸ਼ੇ ਦਿਖਾਵਾਂ ਜੀ। ਮੈਂ ਤਾਂ ਇੱਧਰ ਸਾਈਡ ਨੂੰ ਕਰ ਲਈ, ਕੋਈ ਹੋਰ ਬੰਦੇ ਵੀ। ਮੈਂ ਹੁਣ ਕਿੱਧਰ ਨੂੰ ਦੇਵਾਂ ਭਾਈ ਤੈਨੂੰ ਸਾਈਡ?
ਹੁਣ ਗੱਡੀਆਂ ਕਿੱਧਰ ਨੂੰ ਆਉਣਾ, ਪੂਰੀ ਪੂਰੀ ਜਗ੍ਹਾ ਇੱਧਰ ਨੂੰ ਕਿੱਧਰ ਕਿੱਧਰ ਨੂੰ ਖੜਾ। ਮੈਂ ਤਾਂ ਪੂਰੀ ਦੱਬ ਲਈ ਭਾਈ, ਜਿੰਨੀ ਲੱਗਣੀ ਮੈਂ ਤਾਂ ਲਾ ਤੀ ਇੱਧਰ ਨੇੜੇ ਆ ਨਾ। ਕਿਆ ਕੀਤਾ ਜਾਵੇ ਹੁਣ? ਹੁਣ ਬੰਦਾ ਉਧਰ ਜੱਦੀ ਉਤਰੇ ਹੁੰਦੇ ਆਪਣੇ ਪਰਲੇ ਪਾਸੇ ਹੁੰਦਾ ਬੱਲੂ ਸਾਈਡ ਪੂਰੀ ਨਾਲ ਲੱਗ ਉੱਧਰੋਂ ਉਹ ਕਰਵਾ ਰਿਹਾ ਹੁਣ ਐਨ ਪੂਰੀ ਬਰਾਬਰ ਜੀ ਆ ਗਈ ਯਾਰ। ਤੁਸੀਂ ਗੱਡੀ ਕਿੱਧਰ ਨੂੰ ਪਾ ਲਈ ਯਾਰ ਇਹ? ਲਓ ਜੀ, ਮੈਂ ਕਿਹਾ ਜਾਂਦੇ ਜਾਂਦੇ ਆਹ ਚੀਜ਼ਾਂ ਵੀ ਲੈ ਲੈ, ਮੇਰੇ ਕੋਲ ਵੈਸੇ ਲੱਗਿਆ ਹੋਈ ਵੀ ਹੈ ਘਰੀਆਂ।
और जी, और जी
ਹੋਰ ਕਿਹੜੇ ਤੇਰੇ ਕੋਲ ਉੱਪਰੋਂ ਕਿ ਟਮਾਟਰ ਕਿਆ ਆਏ ਹੋ?
ये खीरा है।
ਖੀਰਾ। ਲਓ ਜੀ, ਵੀਰ ਹੁਣੀ ਮੇਰੇ ਫੇਰ ਦੁਬਾਰੇ ਮੈਨੂੰ ਮਿਲੇ, ਨਵੇਂ ਸ਼ਹਿਰ ਮਿਲੇ ਤੇ ਗੱਡੀ ਪਛਾਣੀ, ਮੈਂ ਸਾਈਡ ਪਰ ਖੜਾ ਤਾਂ ਮੈਂ, ਤੇ ਮੈਂ ਤਾਂ ਪਰਮੇਸ਼ਰ ਦੀ ਵੇਟ ਕਰ ਰਿਹਾ ਇੱਧਰ। ਤੇ ਠੀਕ ਹੈ ਭੈਣ, ਓਕੇ ਓਕੇ ਓਕੇ। ਹੁਣ ਮੈਂ ਆਪਣੇ ਘਰਾਂ ਪਹੁੰਚ ਗਿਆ। ਹੁਣ ਮੈਂ ਤੁਹਾਨੂੰ ਸਾਰੇ ਬਿੱਲ ਤੇ ਇੱਧਰ ਮੈਡਮ ਜੀ ਪੈਸੇ ਗਿਣ ਰਹੇ ਨੇ ਤੇ ਇਹ ਕਿਰਾਏ ਵਾਲਿਆਂ ਨੇ ਪੈਸੇ ਦਿੱਤੇ ਉਹ ਗਿਣ ਰਹੇ ਨੇ ਵੀ ਪੂਰੇ ਆਏ ਆ। ਤੇ ਆਹ ਦੇਖੋ, ਤੁਹਾਨੂੰ ਬਿੱਲ ਦਿਖਾਉਂਦਾ ਮੈਂ। ਜਿਹੜੇ ਪੱਖੇ ਸਾਨੂੰ ਮਿਲੇ ਆ 2300 ਦੇ ਪੰਜ ਪੱਖੇ ਓਰੀਐਂਟ ਦੇ, 11,500 ਦੇ। ਜਿਹੜਾ ਬੈਂਟਰਾ ਉਹ ਹੈਗਾ 200 ਦਾ, 14,900 ਦਾ ਦਿੱਤਾ ਉਹਨੇ। ਜਿਹੜਾ ਨਾਲ ਇਨਵੇਟਰ ਲੱਗਦਾ, ਇਨਵੇਟਰ ਕਹਿੰਦੇ ਉਹਨੂੰ ਜੀ ਉਹਨੂੰ, ਇਨਵੇਟਰ ਉਹ ਹੈਗਾ ਆ 1050 ਦਾ, ਉਹ ਆਪਾਂ ਨੂੰ ਦਿੱਤਾ ਉਹਨੇ 4800 ਦਾ।
ਇਨਵੇਟਰ।
ਅਤੇ 500 ਰੁਪਏ ਦਾ ਸਟੈਂਡ, ਇਹ ਬਣ ਗਿਆ ਆਪਣਾ ਬਿੱਲ 37,500 ਦਾ। ਅਤੇ ਇਹ ਹੈਗੀ ਜੀ ਓਰੀਐਂਟ 'ਤੇ ਜਿਹੜਾ ਆਹ ਲੂਮੀਆ, ਲੂਮੀਆ ਕਹਿੰਦੇ, ਲੂਮੀਆ, ਲੂਮੀਆ, ਲੂਮੀਆ ਦੇ ਹੀ ਹੈ ਜਿਹੜਾ ਹੁਣ ਅਸੀਂ ਲੈ ਕੇ ਆਏ ਹਾਂ। ਆਹ ਬਿੱਲ ਹੈ ਸਾਡੇ ਕੋਲ, ਲੂਮੀਆ ਹੀ ਹੈ ਬਿੱਲ। ਮੈਂ ਤਾਂ ਨਹੀਂ ਦਿਖਾਉਂਦਾ ਹੈਗਾ ਵੀ ਚਲੋ ਵਿੱਚ ਨਾ 31,700 ਦਾ ਬਿੱਲ ਬਣਿਆ ਸਾਡਾ।
ਹਾਂ, ਰਹਿਣ ਦੋ, ਰਹਿਣ ਦੋ।
ਇਹ ਮੈਨੂੰ ਪਤਾ ਕਿੱਥੇ ਬਿੱਲ ਹੈ, ਲਾਸਟ ਵੀ ਦਿਖਾਉਂਦਾ ਮੈਂ। ਮੈਂ ਇਹ ਵੀ ਲੈ ਲਿਆ ਤਾਂ ਮੈਨੂੰ ਇੱਥੇ ਨਾ ਬਿੱਲ ਨਾ ਲੱਭੇ ਮੈਨੂੰ। ਹੁਣ ਆਹ ਲਿਖਿਆ ਉਹਦੇ ਇੱਥੇ, ਇਹ ਉੱਪਰ ਇੱਥੇ ਆ, ਇਹ 31,700 ਦਾ ਬਿੱਲ ਦਿਖਾਇਆ ਨਾ ਮੈਨੂੰ। ਮੈਂ ਸਾਰਾ ਪੂਰਾ ਸਕੈਨ ਕੋਡ ਕਰਕੇ ਸਾਰਾ ਵਧੀਆ ਕਰਕੇ ਦਿੱਤਾ, ਐਂ ਤਾਂ ਨਹੀਂ ਹੈਗਾ। ਮੈਂ ਪਹਿਲਾਂ ਸੋਚਦਾ ਸੀ, ਮੈਂ ਕਿਹਾ ਚੱਲ ਉਹਨਾਂ ਤੋਂ ਕਿਰਾਇਆ ਲੈ ਕੇ ਫਿਰ ਬਾਅਦ 'ਚ ਜਾ ਕੇ ਦੇ ਕੇ ਆਵਾਂ, ਪਰ ਉਹ ਰਾਤ ਨੂੰ ਕੰਮ ਕਰਦੇ ਅਤੇ ਦਿਨ 'ਚ ਸੁੱਤੇ ਪਏ ਹੁੰਦੇ ਆ। ਮੈਂ ਕਿਹਾ ਚੰਗਾ ਨਹੀਂ ਲੱਗਣਾ ਵੀ ਜਾ ਆਵਾਂ ਉਹਨਾਂ ਕੋਲ, ਇਹ ਕਰਾਂ ਉਹ ਕਰਾਂ। ਅਤੇ ਬੰਦੇ ਬੜੇ ਘੈਂਟ ਜਿਹੜੇ ਮੇਰੇ ਕਿਰਾਏਦਾਰ ਆ। ਠੀਕ ਹੈ, ਘਰ ਵੀ ਪੂਰਾ ਸਾਫ਼ ਤੁਸੀਂ ਦੇਖਿਆ ਵੀਡੀਓ ਦੇ ਵਿੱਚ, ਥੋੜ੍ਹਾ ਵੀ ਸਾਫ਼ ਸੁਥਰਾ ਰੱਖਿਆ ਹੋਇਆ ਉਹਨਾਂ ਨੇ। ਫਿਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇੱਕ ਦੋ ਪ੍ਰੋਬਲਮ ਕਰਕੇ ਵੀ ਹਲੇ ਉਹ ਪੂਰੀ ਜਿਹੜੀ ਸੁਸਾਇਟੀ ਹੈ, ਜਿੱਦਾਂ ਵੀ ਉਹ ਪੂਰੀ ਕਲੋਨੀ ਕੱਟੀ ਹੋਈ ਹੈ, ਇਹ ਘੱਟੋ ਬੜੀ ਡਿਵੈਲਪ ਹੋਣੀ ਹਾਲੇ ਤੱਕ। ਜਦੋਂ ਇੱਕ ਸਾਲ ਮੈਂ ਪਹਿਲਾਂ ਲਿੱਤਾ ਤਾ, ਇੱਕ ਸਾਲ ਪਹਿਲਾਂ ਆ ਗਏ ਅਤੇ ਹੁਣ ਮੈਨੂੰ 3 ਕੁ ਮਹੀਨੇ ਪਹਿਲਾਂ ਮੈਨੂੰ ਆਪਣੇ ਫਲੈਟ ਦੀ ਚਾਬੀ ਮੈਨੂੰ ਮਿਲੀ ਹੈ। ਅਤੇ ਇੱਕ ਸਾਲ ਦੇ ਵਿੱਚ ਹੀ ਉਹ ਮੈਨੂੰ ਕਹਿੰਦੇ ਆ ਵੀ 20 ਲੱਖ ਉੱਪਰ ਲੈ ਲੈ ਸਾਤੇ ਵੀ ਜੇ ਵੇਚਣਾ। ਜੇ ਉਹ ਜਿਹੜੇ ਉਹ ਪੂਰੀ ਸੁਸਾਇਟੀ ਉਹ ਕਹਿੰਦੇ 20 ਲੱਖ ਤੈਨੂੰ ਉੱਪਰ ਦੇ ਦਿੰਦੇ ਆ। ਜੇ ਮੈਂ ਆਪ ਵੇਚਾਂ ਸ਼ਾਇਦ 25 ਮਿਲ ਜੇ ਜਾਂ 30 ਮਿਲ ਜਾਵੇ। ਪਰ ਮੈਂ ਕਿਹਾ ਯਾਰ ਮੇਰਾ ਪਹਿਲਾ ਸੌਦਾ, ਮੇਰਾ ਪਹਿਲਾ ਘਰ ਹੈ, ਅੱਜ ਮੈਂ ਸੋਚਿਆ ਹੀ ਨਹੀਂ ਹੈਗਾ ਵੇਚਣ ਵਾਸਤੇ। ਇੱਦਾਂ ਗੱਲਾਂ ਹੋ ਜਾਂਦੀਆਂ। ਅਤੇ ਉਹ ਜਦੋਂ ਮੈਂ ਲਿੱਤਾ, ਬੜੀਆਂ ਸਲਾਹਾਂ ਬਾਤਾਂ, ਘੱਟੋ ਘੱਟ ਵੀ ਤਿੰਨ ਉਹ ਬੰਦੇ FLAT ਲੈ ਲਏ, ਇੱਕ ਲਾਡੀ ਭਾਜੀ ਨੇ ਲੈ ਲਿਆ, ਲਾਡੀ ਭਾਜੀ ਦੇ ਇੱਕ ਰਿਸ਼ਤੇਦਾਰ ਨੇ ਲੈ ਲਿਆ, ਘੱਟੋ ਘੱਟ ਵੀ 7-8 FLAT ਉਸ ਸਾਈਡ 'ਚ ਮੈਂ ਦਵਾ ਦਿੱਤੇ। ਜਿਹੜੀ ਚੀਜ਼ ਯਾਰ ਜੇ ਮੈਂ ਲਿੱਤਾ ਤਾਂ ਚੰਗੇ ਚੰਗੇ ਹੀ ਲਿੱਤਾ। ਜੇ ਹੁਣ ਉਸ ਟਾਈਮ ਸਾਨੂੰ 20 ਲੱਖ ਉੱਪਰ ਦੇ ਰਿਹਾ ਸਾਲ ਦੇ ਵਿੱਚ ਵਿੱਚ ਹੀ, ਅਤੇ ਆਉਣ ਵਾਲੇ ਟਾਈਮ 'ਚ ਕੀ ਰੇਟ ਵਧੂਗਾ, ਸੋਚਣਾ ਥੋੜ੍ਹੀ ਜਿਹੀ ਗੱਲਾਂ। ਪਿੰਡ ਪਿੰਡ ਹੀ ਹੁੰਦਾ ਅਤੇ ਉਹ ਸਾਈਡ ਹੀ ਹੋਰ ਹੈ, ਉੱਧਰ ਥੋੜ੍ਹਾ ਜਿਹਾ ਉਹ ਥੋੜ੍ਹੀ ਜ਼ਿਆਦਾ ਡਿਵੈਲਪ ਹੈ, ਪਿੰਡ ਪਿੰਡ ਹੀ ਹੈ। ਜਿੱਦਾਂ ਹੁਣ ਪਿੰਡ ਦੇ ਵਿੱਚ ਵੀ ਜੇ ਮੈਂ ਇੱਥੇ ਵੀ ਘੱਟੋ ਘੱਟ 30 ਜਾਂ 40 ਲੱਖ ਲਾ ਦਿੰਦਾ, ਇਹਨੇ ਵਧਣਾ ਨਹੀਂ ਤਾਂ ਹੈ। ਬੜੀਆਂ ਸਲਾਹ ਬਾਤਾਂ ਹੋਈਆਂ ਮੇਰੀਆਂ ਬੰਦਿਆਂ ਨਾਲ, ਕੈਨੇਡਾ ਅਮਰੀਕਾ ਨਾਲ, ਬੜੇ ਦੋਸਤਾਂ ਨਾਲ ਸਲਾਹ ਬਾਤ ਕੀਤੀ, ਉਹ ਵਧਿਆ। ਪਿੰਡ 'ਚ ਇਹ ਚੀਜ਼ ਨਹੀਂ ਤੀ ਹੋਣੀ ਹੈਗੀ। ਵੈਸੇ ਮੈਨੂੰ ਬਹੁਤ ਬੰਦੇ ਰੋਕਿਆ ਹੋਇਆ ਤਾਂ, ਵੈਸੇ ਮੈਂ ਦਿਖਾਇਆ ਨਹੀਂ ਕਿਹੜੀ ਜਗ੍ਹਾ ਉਹ, ਬੜੀ ਸਿਕਿਉਰਿਟੀ ਸਿਸਟਮ ਲੱਗਿਆ ਹੋਇਆ। ਜਦੋਂ ਅਸੀਂ ਜਾਣਾ, ਗੱਡੀ ਸਾਡੀ ਰੁਕੀ ਅਤੇ ਪੁੱਛਿਆ ਕਿਹਦੇ ਨਾਂ ਉੱਪਰ ਆ, ਫਿਰ ਉਹਨੇ ਜਾ ਕੇ ਅੰਦਰ ਚੈੱਕ ਕੀਤਾ, ਸਾਡੀ ਗੱਡੀ ਅੱਗੇ ਲੰਘੀ ਹੈ। ਮੈਂ ਦੱਸਿਆ ਵੀ ਮੈਂ ਕਿਹਾ ਮੇਰਾ FLAT ਆ, ਮੇਰੇ ਨਾਂ ਉੱਪਰ ਹੈ, ਆਹ ਤੁਸੀਂ ਦੇਖੋ। ਕਹਿੰਦੇ ਇੰਨਾ ਨੰਬਰ, ਹਾਂ। ਕਹਿੰਦੇ ਜਾਓ। ਮੈਂ ਉਹਨੂੰ ਦਿਖਾਇਆ ਵੀ ਅਸੀਂ ਸਮਾਨ ਛੱਡਣ ਆਏ, ਵੀ ਉਹ ਕਿਰਾਏਦਾਰ ਹੈ। ਫਿਰ ਉਹਨਾਂ ਦਾ ਨੰਬਰ ਉਹਨਾਂ ਦਾ ਦਿਖਾਇਆ ਮੈਂ, ਆਹ ਬੰਦੇ ਆ। ਇੱਦਾਂ ਨਹੀਂ ਹੈਗਾ ਵੀ ਜਦੇ ਉਹਦੇ ਵਿੱਚ ਵੜ ਜਾਓ ਤੁਸੀਂ ਜਾ ਕੇ, ਪੂਰੀ ਸਿਕਿਉਰਿਟੀ ਸਿਸਟਮ ਹੈ। ਫਿਰ ਅੰਦਰ ਗਏ ਅਸੀਂ, ਪੱਖੇ ਪੁੱਖੇ ਰੱਖੇ ਜਾ ਕੇ ਤੁਸੀਂ ਦੇਖ ਹੀ ਲਿਆ। ਅਵਤਾਰ ਵੀਰ ਆਇਆ ਉੱਥੇ, ਉਹਦੀ ਜ਼ਿੰਮੇਵਾਰੀ ਉਹ ਜਿਹੜੀ ਉੱਥੇ ਸਾਰੀ ਦੇਖ ਰੇਖ ਉਹੀ ਸਾਰਾ ਕਰਦਾ। ਅਤੇ ਚੰਗਾ ਚਲੋ ਜਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਕਲੱਬ ਅਤੇ ਜਿੰਮ ਸਾਰਾ ਬਣ ਜਾਣਗੇ। ਹਾਲੇ ਸਾਲ ਡੇਢ ਸਾਲ ਲੱਗੇ ਜਾਣ, ਹਾਲੇ ਡਿਵੈਲਪ ਹੋ ਰਹੀ ਹੈ ਚੀਜ਼ ਉਹ। ਜਦੋਂ ਡਿਵੈਲਪ ਹੋਈ ਜਾਣੀ ਅਤੇ ਹੋਈ ਜਾਣੀ ਅਤੇ ਰੇਟ ਵਧੀ ਜਾਣਾ। ਚਲੋ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਗਲਤੀ ਫਲਤੀ ਮਾਫ ਕਰਿਓ। ਅਤੇ ਵਿੱਚ ਇੱਕ ਫੈਮਿਲੀ ਨੇ ਪਿੱਛੇ ਪਰਮਿਸ਼ਨ ਮਿਲ ਗਿਆ ਅਤੇ ਉਹ ਫੈਮਿਲੀ ਨੂੰ ਖੜ੍ਹਨ ਵਾਸਤੇ, ਚਲੋ ਗੱਲਾਂ ਹਰੇਕ ਨੂੰ ਬੜੇ ਪ੍ਰੇਮ ਮਿਲਦੇ ਜਦੋਂ ਖੜ੍ਹ ਜਾਂਦੇ ਆ। ਅੱਜ ਇੱਕ ਬੰਦੇ ਦਾ ਕਮੈਂਟ ਵੀ ਆਇਆ ਹੋਇਆ ਸੀ, ਕਹਿੰਦੇ ਭਾਜੀ ਵਿਊ ਘੱਟ ਗਏ ਤੁਹਾਡੇ। ਮੈਂ ਕਿਹਾ ਮੈਂ ਵਿਊ ਵਾਸਤੇ ਤਾਂ ਕਦੇ ਨੱਠਿਆ ਭੱਜਿਆ ਨਹੀਂ ਆ, ਵਿਊ ਵਾਸਤੇ ਵੀ ਕਰ ਲੈਣ, ਚਲੋ ਕੋਈ ਨਾ ਕੋਈ ਵਧੀਆ ਵੀਡੀਓ ਵਧੀਆ ਬਣਾ ਲਈਦੀ ਹੈ। ਆਉਂਦੇ ਹੁਣ ਘੱਟੋ ਘੱਟ ਇੱਕ ਵੀਡੀਓ ਮੇਰੀ 60-70 ਕ੍ਰੋਸ ਹੋ ਚੱਲੀ ਹੈ। ਜੇ ਵਿਊ ਵਾਸਤੇ ਜਾਵਾਂ, ਮੈਂ ਚਾਹੁੰਦਾ ਵੀ ਇੱਕ ਡੇਲੀ ਬਲੌਗ ਦਿਖਾਈਏ ਅਸੀਂ ਕੀ ਕੀਤਾ ਲਾਈਫ ਦੇ ਵਿੱਚ, ਜਿਹੜੇ ਸਾਨੂੰ ਡੇਲੀ ਦੇਖਣੇ ਵਾਲੇ ਆ। ਮੈਂ ਕਹਿੰਦਾ ਬੰਦੇ ਸਾਡੇ ਨਾਲ ਖਰੇ ਖਰੇ ਹੋਣ, ਇਹ ਨਾ ਵੀ ਉਹ ਵੀ ਦੇਖੋ, ਉਹ ਵੀ ਦੇਖੋ, ਫਲਾਣਾ ਵੀ ਦੇਖੋ, ਧਮਾਣਾ ਵੀ ਦੇਖੋ, ਉਹ ਦੇਖੀ ਜਾਣ। ਬੰਦੇ ਖਰੇ ਖਰੇ ਰੱਖਣੇ ਆਪਾਂ ਨੇ, ਜਿਹੜੇ ਜੁੜੇ ਹੋਣ ਦਿਲੋਂ ਬਸ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ।